Punjab University ਦੇ ਵਿੱਚ ਸਟੂਡੈਂਟਸ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਦੇ ਨਾਲ ਆ ਕੇ ਖੜੇ ਨੇ ਬੱਬੂ ਮਾਨ। ਜੀ ਹਾਂ, ਪੰਜਾਬ ਯੂਨੀਵਰਸਿਟੀ ਲਈ ਖੜੇ ਸਟੂਡੈਂਟਸ ਦੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਬੱਬੂ ਮਾਨ ਕੀ ਬੋਲੇ ਤੇ ਉਹਨਾਂ ਨੇ ਕਿਹਾ ਕਿ ਇਹ ਉਹ ਟਾਈਮ ਹੈ ਜਦ ਪੰਜਾਬ ਯੂਨੀਵਰਸਿਟੀ ਨਾਲ ਹਰ ਇੱਕ ਨੂੰ ਖੜਨ ਦੀ ਲੋੜ ਹੈ।
ਬੜਾ ਜ਼ੋਰ ਦੀ ਬੋਲ, ਉੱਧਰ ਨੂੰ ਮੂੰਹ ਕਰਕੇ, ਐ ਨਹੀਂ ਜਿਵੇਂ ਗਾਣੇ 'ਚ ਬੋਲਦਾ ਹੁੰਦਾ ਉੱਚੀ।
ਨਹੀਂ, ਇੱਧਰ ਕਿਹੜੇ ਇਹ ਤੇਰੇ ਵਾਲੇ ਹਾਂਜੀ। ਤੇਰੇ ਵਾਲੇ।
ਨਹੀਂ, ਇਹ ਸਾਰੇ ਹੀ ਆਪਣੇ ਆ, ਕਿਹੜੇ ਨੇ? ਇੱਕ ਵਾਰੀ ਇੱਕ ਦੂਜੇ ਨੂੰ ਹੀ ਵਿਖਾ ਦਿਆ ਕਰੋ ਘੁਮਾ ਕੇ ਮਾੜੇ।
ਦੇਖੋ, ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ। ਇੱਥੇ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ। ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣਾ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਠੀਕ ਨਾ?
ਆ ਵੀਸੀ ਕਹਿ ਗਈ ਸੀ, ਨਹੀਂ ਮੈਨੂੰ ਪਤਾ ਹੀ ਨਹੀਂ, 6 ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ ਹੈ।
ਹੁਣ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖਿਓ। ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ।
ਮਾਨ ਸਾਹਿਬ ਵੈਸੇ ਗੱਲ ਇਹ ਵੇ,
ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਏਗਾ। ਥੋੜੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਹੋ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ, ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
10 ਤਰੀਕ ਬਾਰੇ ਬੋਲ ਦਿਓ ਜੀ।
ਯਾਰ ਅੱਜ
ਇਹੀ ਕਹਿਣ ਲੱਗੇ ਸੀ ਬਾਈ।
10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਇਕੱਠ ਆ।
ਬਾਈ ਬਾਈ ਤੁਹਾਡੀ ਵੀਡੀਓ ਪਾਈ ਵੀਡੀਓ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਇਹ ਦੂਰ ਤੱਕ ਜਾਣਾ, ਇਹ ਸਾਰਾ ਲਾਈਵ
ਹਾਂ, ਇਹੀ ਆਈ ਹਾਂ, ਇਹੀ ਆਈ।
ਨਹੀਂ। ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਹੈ, ਉਹ ਵੀ ਉੱਚੀ ਨਹੀਂ, ਉੱਚੀ ਨਹੀਂ ਜੇ ਬੋਲਣਾ ਕਿਸੇ ਨੇ ਉਹ ਨਹੀਂ ਵੱਜ ਜਾਣੀ ਹੈ।
ਉਹ ਵੀ ਐਂ ਕਰਨਾ ਆਪਾਂ, ਐਂ ਕਰਨਾ ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
10 ਤਰੀਕ ਵਾਲਾ ਬੋਲ।
ਬੜੇ ਹਾਲੇ ਝੋਲੇ ਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ, ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓ ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ।
ਤਾਂ ਸਾਡੇ ਵਾਲੇ ਕੱਢ ਕੱਢ ਬੋਲੀ ਪਾਉਂਦੀ ਆ ਜੀ, ਐਂ ਪਾਉਂਦੇ ਬੋਲੀ
ਫਸਟ ਈਅਰ ਜਾਂ ਸੈਕੰਡ ਈਅਰ?
ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ।
ਕੱਢ ਹੈ। ਤੇ ਹੁਣ ਕਈ ਵਾਰੀ
ਅੱਛਾ,
ਬਹੁਤ ਜੋਸ਼ ਸੀ ਜੀ ਉਦੋਂ।
ਸਟੂਡੈਂਟ ਥੋੜੇ ਵਿੱਚ ਵਿੱਚ ਨਾ ਕਾਫਲੇ ਦੇ।
ਬਟ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ ਹੋਊਗਾ ਜੋ ਅਸੀਂ ਪਹਿਲਾਂ।
ਇਨ ਐਕਟਿਵਿਜ਼ਮ ਹੁਣ ਜ਼ਿਆਦਾ ਹੈ, ਉਦੋਂ ਗਰਲਜ਼ ਐਕਟਿਵਿਜ਼ਮ ਘੱਟ ਸੀ।
ਓਕੇ,
ਉਦੋਂ ਵਾਈਸ ਪ੍ਰੈਜ਼ੀਡੈਂਟ ਸਿਰਫ
ਨਹੀਂ, ਧਰਨਾ ਧੁਰਨਾ ਤਾਂ ਉਦੋਂ ਵੀ
ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਮੰਨ ਲਓ ਪੋਲੀਟੀਕਲ ਆਪਾਂ ਅਪਰੋਚ ਕਰ ਹੀ ਰਹੇ ਹਾਂ, ਨਾਲ ਨਾਲ ਉਹ ਤਾਂ ਆ ਹੀ ਰਹੇ ਨੇ, ਪਰ ਇੱਕ ਪੰਜਾਬ, ਹਰਿਆਣਾ, ਹਿਮਾਚਲ ਜਿਹੜੇ ਵੀ ਲੋਕ ਮੰਨ ਲਓ ਸੁਣ ਰਹੇ ਨੇ, ਉਹਨਾਂ ਦਾ ਇੱਕ ਆਪਦੇ ਮਤਲਬ ਐਜ਼ ਅ ਵਿਅਕਤੀ ਉਹਨਾਂ ਦਾ ਫਰਜ਼ ਬਣਦਾ ਵੀ ਉਹ ਆ ਕੇ ਸਾਡਾ ਸਾਥ ਦੇਣ ਇੱਥੇ 10 ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਰੱਖਿਆ ਹੈ
ਨਾਮ ਦੀ ਚੁਣੀ ਜਾਂਦੀ ਸੀ।
ਬਿਲਕੁਲ ਬਿਲਕੁਲ।
ਅਸੀਂ, ਤੇ ਕੱਲੇ ਕੱਲੇ ਬੰਦੇ ਦਾ ਮੇਰੇ ਹਿਸਾਬ ਨਾਲ ਫਰਜ਼ ਬਣਦਾ ਕਿ ਉਹ ਆਪਦੀ ਜ਼ਿੰਮੇਵਾਰੀ ਨਿਭਾਉਣ, ਇੱਥੇ ਆ ਕੇ ਡਟ ਕੇ ਸਾਥ ਦੇਣ ਜੀ।
ਨਹੀਂ, ਇਹਦੇ ਚ ਪਤਾ ਜਿਹੜੀ ਸਭ ਤੋਂ ਵੱਡੀ ਮੁਸੀਬਤ ਕੀ ਹੈ ਵੀ ਜਿਹੜੇ ਸਾਡੇ ਚੰਡੀਗੜ੍ਹ ਦੇ ਵਸਿੰਦੇ ਆ ਨਾ, ਇਹ ਛੇਤੀ ਤੁਰਦੇ ਨਹੀਂ। ਕੋਠੀ ਵੱਡੀ ਹੁੰਦੀ ਆ, ਬਾਹਰ ਨਿਕਲ ਕੇ ਦੇਖਦੇ ਨਹੀਂ ਸੜਕ ਤੇ। ਹਾਂ, ਕਈ ਵਾਰੀ ਚੋਰ ਵੀ ਸਿਰ ਕੁੱਟ ਜਾਂਦਾ, ਨਿਕਲਦੇ ਨਹੀਂ।
ਨੈਟਫਲਿਕਸ ਨੇ ਸਾਰੇ ਕੰਮ ਨਿਬੇੜ।
ਇਹ ਇੱਥੇ ਦੀ ਪ੍ਰੋਬਲਮ ਹੈ। ਆਪਣੇ ਵਾਲਿਆਂ ਨੂੰ ਤਾਂ ਆ ਜਾਣਾ ਸਾਰਿਆਂ ਨੇ, ਇਹ ਸ਼ਹਿਰ ਵਾਲਿਆਂ ਨੂੰ ਥੋੜੀ ਜਿਹੀ ਪ੍ਰੋਬਲਮ ਹੈ, ਇਹ ਥੋੜੀ ਜਿਹੀ ਡਿੰਗ ਔਖੀ ਭਰਦੇ ਆ ਔਰ ਇਹਨਾਂ ਦੇ ਨਿਆਣੇ ਜ਼ਿਆਦਾ ਨੌਕਰੀ ਨੂੰ ਭੱਜਦੇ ਆ।
ਆ ਸ਼ਹਿਰ ਵਾਲੇ ਦੀ ਲੋੜ ਵੀ ਨਹੀਂ ਹੈ।
ਅਸਲ 'ਚ ਉਹਦਾ ਨਾ ਇੱਕ ਕਾਰਨ ਹੁੰਦਾ ਹੈ ਕਿ ਉਹ ਬੰਦੇ ਨਾ ਜੋ ਐਡਮਿਨਿਸਟ੍ਰੇਸ਼ਨ ਚੱਲ ਰਹੀ ਹੁੰਦੀ ਹੈ ਨਾ, ਉਹ ਉਹਦੇ ਤੋਂ ਫਾਇਦਾ ਲੈ ਰਹੇ ਹੁੰਦੇ, ਉਹਨਾਂ ਨੂੰ ਲੱਗਦਾ ਚੱਲਣ ਦਿਓ।